ਹੋਰ ਲੈ ਜਾਂਦੇ ਜੀ, ਪ੍ਰਾਈਵੇਟ ਲੈ ਜਾਂਦੇ, ਸਰਕਾਰੀ ਜ਼ਰੂਰ ਲਿਜਾਣੀਆਂ ਸੀ। ਹੁਣ ਸਾਨੂੰ ਤਾਂ ਪਰੇਸ਼ਾਨੀ ਹੈ ਨਾ ਬਹੁਤ ਜ਼ਿਆਦਾ।
ਦਵਾਈ ਲੈਣ ਜਾਣਾ ਹੈਗਾ, ਦਵਾਈ ਲੈਣ ਜਾਣਾ ਹੈ, ਵੀ ਦਵਾਈ ਜੋਕਰੇ ਪੈਸੇ ਹੁੰਦੇ ਨੇ। ਅਸੀਂ ਤਾਂ ਐਂ ਆ ਗਈਆਂ ਘਰੋਂ ਤੁਰ ਕੇ ਵੀ ਕਿਰਾਇਆ ਲੱਗਣਾ ਨਹੀਂ, ਚੱਲ ਅਸੀਂ ਆ ਵਗ ਜਾਂਗੇ। ਨਹੀਂ ਇੱਥੋਂ ਤਪੇ ਤੋਂ ਇਹ ਦੇਖ ਲਾ ਵੀ ਜਲਾਲਾਬਾਦ ਦੇ ਕਿੰਨੇ ਪੈਸੇ ਲੱਗੇ।
ਘੰਟਾ ਹੋ ਗਿਆ ਜੀ ਵੀਰ ਜੀ। ਹਾਂਜੀ, ਬਹੁਤ ਪਰੇਸ਼ਾਨੀ ਹੈ ਵੀਰ ਜੀ।
ਸਰਕਾਰੀ ਬੱਸ ਤਾਂ ਆਉਣੀ।
ਫਿਰ ਸਰਕਾਰ ਨੇ ਲਾਈਆਂ ਕਾਹਤੋਂ ਜੇ ਸਾਨੂੰ ਪਰੇਸ਼ਾਨ ਹੀ ਕਰਨਾ।
ਬਠਿੰਡਾ ਦੇ ਵਿੱਚ ਕੁੱਲ 184 ਬੱਸਾਂ ਨੇ, ਜਿਨ੍ਹਾਂ ਦੇ ਵਿੱਚੋਂ ਸਿਰਫ 6 ਬੱਸਾਂ ਅੱਜ ਰੂਟ ਦੇ ਉੱਪਰ ਨੇ। ਮਤਲਬ 173 ਦੇ ਕਰੀਬ ਬੱਸਾਂ ਜਿਹੜੀਆਂ ਉਹ ਰੈਲੀ ਵਿੱਚ ਗਈਆਂ ਨੇ ਤੇ ਬਾਕੀ ਦੀਆਂ ਬੱਸਾਂ ਡਿਪੂ ਦੇ ਵਿੱਚ ਕੰਡਮ ਖੜੀਆਂ ਹੋਈਆਂ ਨੇ।
ਹੋ ਗਿਆ ਹੋਣਾ 1.5 ਘੰਟੇ ਦਾ ਲਗਭਗ। ਹਾਂਜੀ, ਬੱਸ ਨਹੀਂ ਕੋਈ ਵੀ ਆਈ ਹਜੇ।
ਤੁਹਾਨੂੰ ਪਤਾ ਸੀ ਕਿ ਰੈਲੀ ਤੇ ਗਈਆਂ ਬੱਸਾਂ?
ਨਹੀਂ ਜੀ, ਸਾਨੂੰ ਕੋਈ ਪਤਾ ਨਹੀਂ, ਜੇ ਪਤਾ ਹੁੰਦਾ ਹੁੰਦਾ ਕਾਹਤੋਂ ਆਉਂਦੇ।
ਹਾਂ, ਇੱਥੇ ਆ ਕੇ ਪਤਾ ਲੱਗਾ।
ਹਾਂਜੀ, ਇੱਥੇ ਆ ਕੇ ਪਤਾ ਲੱਗਾਗਾ।
ਕਿਸੇ ਨੇ ਦਵਾਈ ਲੈਣ ਜਾਣਾ, ਕਿਸੇ ਵਿਦਿਆਰਥੀ ਦਾ ਅੱਜ ਪੇਪਰ ਹੈ, ਉਹ ਖੱਜਲ ਖੁਆਰ ਅੱਡਿਆਂ ਵਿੱਚ ਹੋ ਰਿਹਾ, ਪਰ ਸਰਕਾਰ ਨੂੰ ਇਸ ਤੋਂ ਕੋਈ ਮਤਲਬ ਨਹੀਂ ਹੈ। Lok Awaz TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ਼। ਅਸੀਂ ਇਸ ਵਕਤ ਬਠਿੰਡਾ ਦੇ ਬੱਸ ਸਟੈਂਡ ਦੇ ਵਿੱਚ ਖੜੇ ਹਾਂ, ਜਿੱਥੇ ਤੁਹਾਨੂੰ ਕਾਊਂਟਰ ਦੇ ਉੱਪਰ ਸਿਰਫ ਪ੍ਰਾਈਵੇਟ ਬੱਸਾਂ ਹੀ ਨਜ਼ਰ ਆਉਣਗੀਆਂ, ਕਿਉਂਕਿ 1600 ਦੇ ਕਰੀਬ ਸਰਕਾਰੀ ਬੱਸਾਂ ਨੇ ਜਿਹੜੀਆਂ ਉਹ ਆਮ ਆਦਮੀ ਪਾਰਟੀ ਦੀ ਮੁਕਤਸਰ ਰੈਲੀ ਦੇ ਵਿੱਚ ਗਈਆਂ ਹੋਈਆਂ ਨੇ। ਦੱਸ ਦਈਏ ਕਿ ਬਠਿੰਡਾ ਦੇ ਵਿੱਚ ਕੁੱਲ 184 ਬੱਸਾਂ ਨੇ, ਜਿਨ੍ਹਾਂ ਦੇ ਵਿੱਚੋਂ ਸਿਰਫ 6 ਬੱਸਾਂ ਅੱਜ ਰੂਟ ਦੇ ਉੱਪਰ ਨੇ। ਮਤਲਬ 173 ਦੇ ਕਰੀਬ ਬੱਸਾਂ ਜਿਹੜੀਆਂ ਉਹ ਰੈਲੀ ਵਿੱਚ ਗਈਆਂ ਨੇ ਤੇ ਬਾਕੀ ਦੀਆਂ ਬੱਸਾਂ ਡਿਪੂ ਦੇ ਵਿੱਚ ਕੰਡਮ ਖੜੀਆਂ ਹੋਈਆਂ ਨੇ। ਇਹ ਹਾਲਾਤ ਨੇ ਤੇ ਲੋਕਾਂ ਦੇ ਵਿੱਚ ਜਿਹੜੀ ਤੁਸੀਂ ਇਹ ਭੀੜ ਦੇਖ ਰਹੇ ਹੋ, ਇਹ ਉਡੀਕ ਕਰ ਰਿਹਾ ਕਿ ਕਦੋਂ ਸਰਕਾਰੀ ਬੱਸ ਆਵੇ ਅਤੇ ਕਦੋਂ ਅਸੀਂ ਆਪਣਾ ਸਫ਼ਰ ਕਰੀਏ। ਪਰ ਇਹਨਾਂ ਨੂੰ ਨਹੀਂ ਪਤਾ ਕਿ ਸਰਕਾਰੀ ਬੱਸ ਹੈ ਜਿਹੜੀ ਉਹ ਨਹੀਂ ਆਵੇਗੀ, ਕਿਉਂਕਿ ਉਹ ਬੱਸਾਂ ਨੇ ਜਿਹੜੀਆਂ ਰੈਲੀ ਦੇ ਉੱਪਰ ਗਈਆਂ ਨੇ। ਗੱਲਬਾਤ ਲੋਕਾਂ ਦੇ ਨਾਲ ਵੀ ਕਰ ਲੈਂਦੇ ਹੋ। ਤੁਹਾਨੂੰ ਜਿਹੜੀ ਬੱਸ ਸਟੈਂਡ ਦੇ ਹਾਲਾਤ ਆ ਉਹ ਦਿਖਾ ਦਿੰਦੇ ਆ। ਜਿਹੜੀ ਭੀੜ ਹੈ ਉਹ ਕਾਫੀ ਇੱਥੇ ਵੱਧ ਰਹੀ ਹੈ, ਕਿਉਂਕਿ ਕਾਊਂਟਰਾਂ ਦੇ ਉੱਪਰ ਤੁਹਾਨੂੰ ਸਿਰਫ ਪ੍ਰਾਈਵੇਟ ਬੱਸਾਂ ਨਜ਼ਰ ਆਉਣਗੀਆਂ, ਸਰਕਾਰੀ ਬੱਸਾਂ ਰੈਲੀ ਤੇ ਨੇ। ਬਾਬੂ ਜੀ, ਕਿੱਥੇ ਜਾਣਾ ਤੁਸੀਂ?
ਮੈਂ ਮਲੋਟ ਜਾਣਾ।
ਮਲੋਟ ਜਾਣਾ। ਕਿੰਨਾ ਸਮਾਂ ਹੋ ਗਿਆ ਉਡੀਕਦਿਆਂ ਨੂੰ?
ਮੈਨੂੰ ਅੱਧਾ ਘੰਟਾ ਹੋ ਗਿਆ।
ਅੱਧਾ ਘੰਟਾ ਹੋ ਗਿਆ। ਬੱਸਾਂ 1600 ਬੱਸ ਰੈਲੀ ਦੇ ਵਿੱਚ ਗਈ ਹੈ ਮੁਕਤਸਰ ਅੱਜ, ਮੁਸ਼ਕਲ ਆ ਰਹੀ ਹੈ ਲੋਕਾਂ ਨੂੰ?
ਉਹ ਵੀ ਮੁਸ਼ਕਲ ਆ ਰਹੀ ਹੈ ਤੇ ਉਹ ਤਾਂ ਜਾਣ ਕੇ ਨਾ ਔਰਬਿਟ ਵਾਲਿਆਂ ਨੂੰ ਪਹਿਲ ਦੇਣ ਵਾਸਤੇ ਕਰਿਆ ਕੰਮ ਇਹ। ਇਹ ਔਰਬਿਟ ਨੂੰ ਮਤਲਬ ਸਵਾਰੀ ਵੱਧ ਮਿਲੇ, ਹਮੇਸ਼ਾ ਹਰ ਵਕਤ ਰੋਜ਼ਾਨਾ ਇਹ ਕੋਸ਼ਿਸ਼ ਹੁੰਦੀ ਹੈ। ਤੇ ਔਰਬਿਟ ਵਾਲੇ ਜਿਹੜੇ ਹੈਗੇ ਇਹ ਸਵਾਰੀ ਨਾਲ ਮਿਸਬਿਹੇਵੀਅਰ ਵੀ ਕਰਦੇ ਆ।
ਠੀਕ ਹੈ, ਮਿਸਬਿਹੇਵ ਕਰਦੇ ਆ।
ਮਿਸਬਿਹੇਵੀਅਰ ਕਰਦੇ ਆ, ਇਹ ਰਾਹ 'ਚ ਜਾਂਦੇ ਵੀ ਰੋਂਗ ਸਾਈਡ ਕ੍ਰਾਸ ਕਰਦੇ ਆ, ਕਿਸੇ ਨੂੰ ਰਾਹ ਨਹੀਂ ਦਿੰਦੇ।
ਮਤਲਬ ਸਰਕਾਰੀ ਬੱਸ ਜਿਹੜੀ ਰੈਲੀ ਵਿੱਚ ਭੇਜਤੀ ਆ, ਉਹ ਤਾਂ ਸਿੱਧਾ ਹੀ ਆ ਕਿ ਜਿਹੜਾ ਫਾਇਦਾ ਪ੍ਰਾਈਵੇਟ ਬੱਸਾਂ ਵਾਲਿਆਂ ਨੂੰ
ਪ੍ਰਾਈਵੇਟ ਬੱਸਾਂ ਨੂੰ ਦੇਣ ਵਾਸਤੇ। ਤੇ ਉਸ ਤੋਂ ਬਾਅਦ ਇਹ ਇੰਨੇ ਸ਼ੂਕਰ ਜਾਂਦੇ ਆ ਫਿਰ ਇਹ ਤੋਂ ਇਹ ਕਿਸੇ ਨੂੰ ਰਾਹ 'ਚ ਸਾਈਡ ਨਹੀਂ ਦਿੰਦੇ।
ਕਿਸੇ ਦਾ ਐਕਸੀਡੈਂਟ ਹੋ ਜੂ ਹੋ ਜੇ, ਪਿੱਛੇ ਮੁੜ ਕੇ ਵੇਖਦੇ ਨਹੀਂ। ਜੇ ਵਿੱਚ ਕੋਈ ਸਵਾਰੀ ਬੈਠੀ ਹੈ, ਜੇ ਉਹ ਕੋਈ ਮਾੜਾ ਮੋਟਾ ਬੋਲਣ ਦੀ ਕੋਸ਼ਿਸ਼ ਕਰਦੇ, ਉਹਦੇ ਨਾਲ ਮਿਸਬੀਹੇਵੀਅਰ ਕਰਦੇ ਹੈ, ਮਤਲਬ ਡਰਾ ਧਮਕਾ ਕੇ ਵਾਲੀ ਗੱਲ ਹੈ।
ਉਹ ਕੰਮ ਹੈ।
ਉਹ ਕੰਮ ਔਰਬਿਟ ਵਾਸਤੇ ਤਾਂ ਸਿੱਧਾ ਇਹੀ ਕੰਮ ਹੈ। ਹਾਂਜੀ।
ਲੱਗਦਾ ਨਹੀਂ ਕਿ ਸਰਕਾਰ ਨੂੰ ਕੋਈ ਹੱਲ ਕਰਨਾ ਚਾਹੀਦਾ ਸੀਗਾ ਲੋਕਾਂ ਦੇ ਲਈ, ਕਿਉਂਕਿ ਲੋਕ ਖੱਜਲ
ਸਰਕਾਰ ਨੂੰ ਤਾਂ ਹੱਲ ਕਰਨਾ ਚਾਹੀਦਾ। ਤੋਂ ਪਹਿਲਾਂ ਵੀ ਸਰਕਾਰਾਂ ਆ ਗਈਆਂ, ਉਹਨਾਂ ਸਰਕਾਰਾਂ ਨੇ ਇਹਨਾਂ ਦੀ ਪਾਵਰ ਬਣਾਤੀ। ਹੁਣ ਵਾਲੀ ਸਰਕਾਰ ਨੂੰ ਸਮਝਦੇ ਕੁਝ ਨਹੀਂ ਇਹ। ਸਰਕਾਰ ਦੀ ਕੋਈ ਪੇਸ਼ ਹੀ ਨਹੀਂ ਜਾ ਰਹੀ। ਸਰਕਾਰ ਦਾ ਕਸੂਰ ਕੋਈ ਨਹੀਂ ਇਹਦੇ 'ਚ, ਪਰ ਸਰਕਾਰ ਦੀ ਪੇਸ਼ ਨਹੀਂ ਜਾ ਰਹੀ, ਕਿਉਂਕਿ ਜਿਹੜੇ ਗੈਰ ਸਰਕਾਰੀ ਲੋਕ ਹੈ ਉਹ ਇੰਨੇ ਪਾਵਰਫੁੱਲ ਹੈ ਕਿ ਸਰਕਾਰੀ ਲੋਕਾਂ ਨੂੰ ਉਨੀ ਪਾਵਰ ਹੀ ਨਹੀਂ ਜਿੰਨੀ ਗੈਰ ਸਰਕਾਰੀ ਲੋਕਾਂ ਦੀ ਪਾਵਰ ਹੈ। ਹਾਂਜੀ, ਇਸ ਕਰਕੇ ਸਰਕਾਰ ਤੋਂ ਹਾਲੀ ਹੋਇਆ ਹੈ।
ਗੱਲਬਾਤ ਹੋਰ ਵੀ ਕਰ ਲੈਂਦੇ ਆ। ਤੁਸੀਂ ਬਾਈ ਜੀ ਕਿੱਥੇ ਜਾਣਾ ਅੰਕਲ ਜੀ?
ਮੈਂ ਤਾਂ ਇੱਥੇ ਉਰੇ ਕੰਮ ਕਰਦਾ ਜੀ।
ਇੱਥੇ ਕੰਮ ਕਰਦੇ ਹੋ। ਬੱਸਾਂ ਤੋਂ ਮੁਸ਼ਕਲ ਆ ਰਹੀ ਹੈ ਸਰਕਾਰੀ ਬੱਸਾਂ ਰੈਲੀ ਤੇ ਜਾਣ ਕਾਰਨ ਲੋਕਾਂ ਨੂੰ?
ਮੈਂ ਕੁਛ ਨਹੀਂ ਕਹਿ ਸਕਦੇ।
ਤੁਸੀਂ ਨਹੀਂ ਗਏ। ਤੁਸੀਂ ਕਿੱਥੇ ਜਾਣਾ ਜੀ?
ਅਸੀਂ ਮੁਕਤਸਰ ਜਾਣਾ ਜੀ।
ਮੁਕਤਸਰ ਜਾਣਾ?
ਹਾਂ।
ਕਿੰਨਾ ਸਮਾਂ ਹੋ ਗਿਆ ਬੈਠਿਆਂ ਨੂੰ?
ਵਾਹਵਾ ਚਿਰ ਹੋ ਗਿਆ ਜੀ ਸਾਨੂੰ ਤਾਂ।
ਹਾਂਜੀ।
ਘੰਟਾ ਹੋ ਗਿਆ ਜੀ ਵੀਰ ਜੀ। ਹਾਂਜੀ।
ਸਰਕਾਰੀ ਬੱਸ ਤਾਂ ਆਉਣੀ
ਬਹੁਤ ਪਰੇਸ਼ਾਨੀ ਹੈ ਵੀਰ ਜੀ। ਫਿਰ ਸਰਕਾਰ ਨੇ ਲਾਈਆਂ ਕਾਹਤੋਂ ਜੇ ਸਾਨੂੰ ਪਰੇਸ਼ਾਨ ਹੀ ਕਰਨਾ?
ਬੱਸਾਂ ਸਾਰੀ ਰੈਲੀ ਉੱਪਰ ਲੈ ਗਏ ਅੱਜ 1600 ਬੱਸਾਂ।
ਹਾਂਜੀ, ਹੁਣ ਅਸੀਂ ਸਾਨੂੰ ਪਰੇਸ਼ਾਨੀ ਹੈ ਹੁਣ ਬਹੁਤ ਜ਼ਿਆਦੇ। ਨਿੱਕੇ ਨਿੱਕੇ ਦਿਨ ਅਸੀਂ ਕਿਵੇਂ ਪਹੁੰਚਾਂਗੇ? ਤਪੇ ਤੋਂ ਆਏ ਹਾਂ ਅਸੀਂ ਤੇ ਮੁਕਤਸਰ ਜਾਣਾ ਸੀ, ਮੁਕਤਸਰ ਤੋਂ ਵੀ ਗਾਂਹ ਜਾਣਾਗਾ।
ਮੁਕਤਸਰ ਤੋਂ ਗਾਂਹ ਜਾਣਾ।
ਹਾਂਜੀ ਹਾਂ।
ਤਾਂ ਜਾਣਾ ਜੋੜਨਾ ਸੀ ਨਹਿਰਾਂ ਤੇ।
ਅੱਧਾ ਘੰਟਾ ਹੋ ਗਿਆ ਬੈਠਿਆਂ ਨੂੰ?
ਹਾਂ।
ਘੰਟਾ ਹੋ ਗਿਆ ਜੀ, ਪੂਰਾ ਪੂਰਾ ਘੰਟਾ ਹੋ ਗਿਆ। ਹਾਂਜੀ ਹਾਂ, ਪੂਰਾ ਘੰਟਾ ਹੋ ਗਿਆ।
ਲੱਗਦਾ ਨਹੀਂ ਕਿ ਸਰਕਾਰ ਨੇ ਜੇਕਰ ਰੈਲੀ ਉੱਪਰ ਲੈ ਜਾਣੀ ਸੀ ਤਾਂ ਹੋਰ ਬੱਸਾਂ ਲੈ ਜਾਂਦੀ ਲੋਕ?
ਹੋਰ ਲੈ ਜਾਂਦੇ ਜੀ, ਪ੍ਰਾਈਵੇਟ ਲੈ ਜਾਂਦੇ, ਸਰਕਾਰੀ ਜ਼ਰੂਰ ਲੈ ਜਾਣੀਆਂ ਸੀ। ਹੁਣ ਸਾਨੂੰ ਤਾਂ ਪਰੇਸ਼ਾਨੀ ਹੈ ਨਾ ਬਹੁਤ ਜ਼ਿਆਦਾ।
ਲੈਣ ਜਾਣਾ ਹੈਗਾ, ਦਵਾਈ ਲੈਣ ਜਾਣਾ ਹੈ, ਵੀ ਦਵਾਈ ਜੋਕਰੇ ਪੈਸੇ ਹੁੰਦੇ ਨੇ
ਜੀ। ਤੁਹਾਨੂੰ ਤਾਂ ਐ ਹੋਣਾ ਕਿ ਚਲੋ ਕਿਰਾਇਆ ਤਾਂ ਲੱਗਣਾ ਨਹੀਂਗਾ ਸਰਕਾਰੀ
ਹਾਂ, ਅਸੀਂ ਤਾਂ ਐਂ ਆ ਗਈਆਂ ਘਰੋਂ ਤੁਰ ਕੇ ਵੀ ਕਿਰਾਇਆ ਲੱਗਣਾ ਨਹੀਂ, ਚੱਲ ਅਸੀਂ ਆ ਵਗ ਜਾਂਗੇ। ਨਹੀਂ ਇੱਥੋਂ ਤਪੇ ਤੋਂ ਇਹ ਦੇਖ ਲੈ ਵੀ ਜਲਾਲਾਬਾਦ ਦੇ ਕਿੰਨੇ ਪੈਸੇ ਲੱਗੇ।
ਤੁਹਾਨੂੰ ਪਤਾ ਸੀ ਵੀ ਬੱਸਾਂ ਨਹੀਂ ਆਉਣੀਆਂ ਸਰਕਾਰੀ?
ਨਹੀਂ ਪਤਾ
ਪਤਾ ਸੀਗਾ ਜੀ, ਨਹੀਂ ਪਤਾ ਸੀਗਾ। ਫਿਰ ਅਸੀਂ ਘਰੋਂ ਕਿਉਂ ਤੁਰਦੇ ਜੇ ਸਾਨੂੰ ਪਤਾ ਹੁੰਦਾ ਤਾਂ।
ਤਾਂ ਉਹਨਾਂ ਦਾ ਕਹਿਣਾ ਕਿ ਸਾਨੂੰ ਪਤਾ ਨਹੀਂ ਸੀਗਾ ਰੈਲੀ ਉੱਪਰ ਬੱਸਾਂ ਗਈਆਂ ਨੇ। ਤੁਹਾਨੂੰ ਕਿੰਨਾ ਸਮਾਂ ਹੋ ਗਿਆ ਜੀ ਉਡੀਕਦੇ ਨੂੰ ਬੱਸ?
ਘੰਟਾ ਸਾਰਾ ਹੋ ਗਿਆ ਵੀਰੇ।
ਘੰਟਾ ਹੋ ਗਿਆ।
ਹਾਂਜੀ।
ਸਰਕਾਰੀ ਬੱਸ ਉਡੀਕ ਰਹੇ ਹੋ?
ਨਹੀਂ ਜੀ, ਕੋਈ ਆ ਜੇ ਅਸੀਂ ਉਸੇ ਤੇ ਚੜ ਜਾਂ, ਪ੍ਰਾਈਵੇਟ ਆ ਜੀ ਉਸੇ ਤੇ ਚੜ।
ਪਰ ਸਰਕਾਰੀ 1600 ਬੱਸ ਆ ਜਿਹੜੀ ਉਹ ਰੈਲੀ ਉੱਪਰ ਲੈ ਗਈ ਸਰਕਾਰ ਅੱਜ, ਤਾਂ ਕਰਕੇ ਮੁਸ਼ਕਲ ਆ ਰਹੀ ਹੈ ਲੋਕਾਂ ਨੂੰ।
ਹਾਂਜੀ।
ਕਿੰਨਾ ਸਮਾਂ ਹੋ ਗਿਆ ਵੀਰੇ?
ਟਾਈਮ ਵੀਰੇ ਅੱਧਾ ਘੰਟਾ ਹੋ ਗਿਆ, ਘੰਟਾ ਹੋ ਗਿਆ ਸਾਨੂੰ। ਹਾਂਜੀ
ਬਿਲਕੁਲ। ਤਾਂ ਉਹਨਾਂ ਦਾ ਕਹਿਣਾ ਕਿ ਸਾਨੂੰ ਪਤਾ ਨਹੀਂ ਸੀਗਾ ਸਰਕਾਰ ਰੈਲੀ ਉੱਪਰ ਲੈ ਕੇ ਜਾਊਗੀ ਬੱਸਾਂ, ਤਾਂ ਘਰੋਂ ਉਹ ਆ ਗਏ ਨੇ, ਪਰ ਇੱਥੇ ਉਹਨਾਂ ਨੂੰ ਬੱਸ ਹੈ ਜਿਹੜੀ ਉਹ ਮਿਲ ਨਹੀਂ ਰਹੀ। ਹੋਰ ਵੀ ਗੱਲਬਾਤ ਇੱਥੇ ਕਰ ਲੈਂਦੇ ਆ। ਮਾਤਾ ਜੀ ਤੁਹਾਨੂੰ ਕਿੰਨਾ, ਮਾਤਾ ਜੀ ਕਿੱਥੇ ਜਾਣਾ ਤੁਸੀਂ?
ਅਸੀਂ ਤਾਂ ਜੀ ਮੁਕਤਸਰ ਜਾਣਾ ਜੀ।
ਕਿੰਨਾ ਸਮਾਂ ਹੋ ਗਿਆ ਉਡੀਕਦਿਆਂ ਨੂੰ?
ਹੋ ਗਿਆ ਹੋਣਾ 1.5 ਘੰਟੇ ਦਾ ਲਗਭਗ।
ਘੰਟਾ ਹੋ ਗਿਆ।
ਹਾਂਜੀ। ਬੱਸ ਨਹੀਂ ਕੋਈ ਵੀ ਆਈ ਹਜੇ।
ਬੱਸ ਨਹੀਂ ਕੋਈ?
ਨਹੀਂ।
ਬੱਸਾਂ ਤਾਂ ਸਰਕਾਰ ਰੈਲੀ ਉੱਪਰ ਲੈ ਗਈ ਅੱਜ।
ਹਾਂਜੀ, ਸਰਕਾਰੀ ਕਹਿੰਦੇ ਰੈਲੀ ਤੇ ਗਈ ਹੋਈ ਆ ਬੱਸ, ਸਾਰੀਆਂ ਬੱਸਾਂ ਰੈਲੀ ਤੇ।
ਸਹੀ ਕੀਤਾ ਰੈਲੀ ਤੇ ਲੈ ਜਾ ਕੇ?
ਹਾਂਜੀ, ਨਹੀਂ ਗਲਤ ਆ ਜੀ ਇਹ। ਹੁਣ ਅਸੀਂ ਤਾਂ ਉਡੀਕੀ ਜਾਂਦੇ ਬੈਠੇ, ਐ ਸੀਗਾ।
ਹੋਰ ਜੀ, ਅਸੀਂ ਦਵਾਈ ਲੈਣ ਜਾਂਦੇ ਸੀਗੇ, ਇੱਕ ਹਾਂ ਹੈ ਮਰੀਜ਼ ਆਂਗੇ।
ਤੁਹਾਨੂੰ ਪਤਾ ਸੀ ਕਿ ਰੈਲੀ ਤੇ ਗਈਆਂ ਬੱਸਾਂ?
ਨਹੀਂ ਜੀ, ਸਾਨੂੰ ਕੋਈ ਪਤਾ ਨਹੀਂ, ਜੇ ਪਤਾ ਹੁੰਦਾ ਆਉਂਦੇ ਕਾਹਤੋਂ ਆਉਂਦੇ।
ਹਾਂ, ਇੱਥੇ ਆ ਕੇ ਪਤਾ ਲੱਗਿਆ।
ਹਾਂਜੀ, ਇੱਥੇ ਆ ਕੇ ਪਤਾ ਲੱਗਾਗਾ। ਇਹ ਪਤਾ ਨਹੀਂ ਕੀ ਸਰਕਾਰ ਭਾਲਦੀ ਆ ਹਜੇ।
ਮਤਲਬ ਇੱਕ ਪਾਸੇ ਤਾਂ ਔਰਤਾਂ ਲਈ ਫ੍ਰੀ ਸਫ਼ਰ ਕੀਤਾ ਹੋਇਆ ਤੇ ਬੱਸਾਂ ਸਾਰੀਆਂ ਉੱਥੇ ਲੈ ਗਏ।
ਹਾਂਜੀ, ਬੱਸਾਂ ਉੱਥੇ ਲੈ ਗਏ। ਪਹਿਲਾਂ ਚਾਹ ਤਾਂ ਦੱਸ ਦਿਆ ਕਰਨ ਵੀ ਅਸੀਂ ਜਾਣਾਗਾ, ਅਗਲਾ ਹੈਰਾਨ ਤਾਂ ਨਾ ਹੋਵੇ। ਹੈਂ, ਹੁਣ ਅਸੀਂ ਹੈਰਾਨ ਹੋਈ ਜਾਂਦੇ ਇੱਥੇ ਬੈਠੇ। ਹੈਂ, ਇੱਕ ਹੈ ਮਰੀਜ਼ ਆ ਸਾਰੇ ਨਾਲ।
ਤਾਂ ਆਹ ਸਵਾਰੀਆਂ ਜਿਹੜੀਆਂ ਨੇ ਮੁੜ ਕੇ ਆਈਆਂ ਨੇ, ਕਿਉਂਕਿ ਬੱਸ ਹੈ ਜਿਹੜੀ ਉਹ ਹੋਰ ਆਈ ਹੋਈ ਹੈ, ਕਿਉਂਕਿ ਬੱਸਾਂ ਇੱਥੇ ਘੱਟ ਆ ਰਹੀਆਂ ਨੇ, ਤਾਂ ਮੁਸ਼ਕਲ ਹੈ ਜਿਹੜੀ ਉਹ ਕਾਫੀ ਆ ਰਹੀ ਹੈ। ਬੇਬੇ ਜੀ, ਤੁਸੀਂ ਕਿੱਥੇ ਜਾਣਾ ਹੈ?
ਐਸੇ ਅਬੋਹਰ ਜਾਣਾ ਬੇਟਾ।
ਅਬੋਹਰ ਜਾਣਾ। ਕਿੰਨਾ ਸਮਾਂ ਹੋ ਗਿਆ ਬੱਸ ਉਡੀਕਦਿਆਂ ਨੂੰ?
ਸਾਨੂੰ ਹੋ ਗਿਆ 15, ਅੱਧਾ ਘੰਟਾ ਸਾਰਾ ਹੋ ਗਿਆ।
ਅੱਧਾ ਘੰਟਾ ਹੋ ਗਿਆ। ਅੱਜ ਸਰਕਾਰੀ ਬੱਸਾਂ ਸਰਕਾਰ ਰੈਲੀ ਉੱਪਰ ਲੈ ਗਈ ਹੈ, ਮੁਸ਼ਕਲ ਆ ਰਹੀ ਹੈ ਲੋਕਾਂ ਨੂੰ।
ਹੋਰ
ਤੁਹਾਨੂੰ ਕਿੰਨਾ ਸਮਾਂ ਹੋ ਗਿਆ?
ਮੈਨੂੰ ਅੱਧਾ ਘੰਟਾ ਹੋ ਗਿਆ।
ਅੱਧਾ ਘੰਟਾ ਤੁਹਾਨੂੰ ਹੋ ਗਿਆ। ਹਾਂ ਬਾਪੂ, ਤੁਸੀਂ ਕਿੱਥੇ ਜਾਣਾ?
ਅਸੀਂ ਤਾਂ ਇੱਥੇ ਹੀ ਆ ਬਸ।
ਤੁਸੀਂ ਤਾਂ ਇੱਥੇ ਹੀ ਹੋ, ਠੀਕ ਹੈ। ਤਾਂ ਲਗਾਤਾਰ ਲੋਕਾਂ ਨੂੰ ਜਿਹੜੀ ਹੈ ਮੁਸ਼ਕਲ ਆ ਰਹੀ ਹੈ, ਕਿਉਂਕਿ ਸਰਕਾਰ 1600 ਦੇ ਕਰੀਬ ਜਿਹੜੀ ਸਰਕਾਰੀ ਬੱਸ ਹੈ ਉਹ ਰੈਲੀ ਉੱਪਰ ਲੈ ਗਈ ਹੈ ਤੇ ਲੋਕ ਆ ਜਿਹੜੇ ਉਹ ਖੱਜਲ ਖੁਆਰ ਹੋ ਰਹੇ ਹੈ, ਖਾਸ ਕਰਕੇ ਔਰਤਾਂ ਖੱਜਲ ਖੁਆਰ ਹੋ ਰਹੀਆਂ, ਕਿਉਂਕਿ ਉਹਨਾਂ ਨੂੰ ਪਤਾ ਨਹੀਂ ਸੀਗਾ ਕਿ ਬੱਸਾਂ ਅੱਜ ਨਹੀਂ ਆਉਣਗੀਆਂ। ਤਾਂ ਕਿਸੇ ਨੇ ਦਵਾਈ ਲੈਣ ਜਾਣਾ, ਕਿਸੇ ਵਿਦਿਆਰਥੀ ਦਾ ਅੱਜ ਪੇਪਰ ਹੈ, ਉਹ ਖੱਜਲ ਖੁਆਰ ਅੱਡਿਆਂ ਵਿੱਚ ਹੋ ਰਿਹਾ, ਪਰ ਸਰਕਾਰ ਨੂੰ ਇਸ ਤੋਂ ਕੋਈ ਮਤਲਬ ਨਹੀਂ ਹੈ। ਉਹਨਾਂ ਨੇ ਆਪਣੀਆਂ ਬੱਸਾਂ ਰੈਲੀ ਉੱਪਰ ਲੈ ਕੇ ਜਾਣੀਆਂ ਸੀਗੀਆਂ, ਜੋ ਕਿ ਪੰਜਾਬ ਦੇ ਖਰਚੇ ਦੇ ਉੱਪਰ ਲੈ ਗਏ ਨੇ। ਰੈਲੀ ਦੇ ਉੱਪਰ ਲਗਭਗ 1600 ਬੱਸ ਲੈ ਗਏ। ਬਠਿੰਡਾ ਡਿਪੂ ਦੀ 173 ਬੱਸ ਜਿਹੜੀ ਅੱਜ ਰੈਲੀ ਉੱਪਰ ਗਈ ਹੈ, ਸਿਰਫ 6 ਬੱਸਾਂ ਰੂਟ ਦੇ ਉੱਪਰ ਨੇ ਤੇ 3 ਦਿਨ ਇਹ ਖੱਜਲ ਖੁਆਰੀ ਲੋਕਾਂ ਨੂੰ ਰਹਿਣੀ ਹੈ। ਲੋਕ ਇਸੇ ਤਰੀਕੇ ਨਾਲ ਖੱਜਲ ਖੁਆਰ ਹੁੰਦੇ ਰਹਿਣਗੇ, ਪਰ ਸਰਕਾਰ ਨੂੰ ਹੁਣ ਨਹੀਂ ਦਿਖ ਰਿਹਾ। ਜਦੋਂ ਮੁਲਾਜ਼ਮ ਹੜਤਾਲ ਕਰਦੇ ਆ ਤਾਂ ਉਦੋਂ ਸਰਕਾਰ ਕਹਿੰਦੀ ਹੈ ਕਿ ਭਾਈ ਲੋਕ ਤੰਗ ਪਰੇਸ਼ਾਨ ਹੁੰਦੇ ਆ, ਪਰ ਹੁਣ ਉਹਨਾਂ ਨੂੰ ਨਹੀਂ ਦਿਖ ਰਿਹਾ ਕਿ ਲੋਕ ਤੰਗ ਪਰੇਸ਼ਾਨ ਹੋ ਰਹੇ ਨੇ। ਹੋਰ ਵੀ ਗੱਲਬਾਤ ਕਰ ਲੈਂਦੇ ਆ। ਮਾਤਾ ਜੀ, ਕਿੱਥੇ ਜਾਣਾ ਤੁਸੀਂ?
ਅਸੀਂ ਬੁਢਲਾਡੇ ਵੱਲ ਜਾਣਾ।
ਬੁਢਲਾਡੇ ਜਾਣਾ। ਕਿੰਨਾ ਸਮਾਂ ਹੋ ਗਿਆ ਉਡੀਕਦਿਆਂ ਨੂੰ?
ਸਾਨੂੰ ਹੋ ਗਿਆ 20 ਕੁ ਮਿੰਟ ਹੋ ਗਏ। ਅਸੀਂ ਤਾਂ ਹੁਣੇ ਗੁਰਦੁਆਰਾ ਸਾਹਿਬ ਤੋਂ ਆਏ।
ਸਰਕਾਰੀ ਬੱਸ ਤਾਂ ਆਉਣੀ ਨਹੀਂ ਅੱਜ?
ਨਹੀਂ ਆਉਂਦੀ, ਪਤਾ ਨਹੀਂ ਫਿਰ।
ਤੁਹਾਨੂੰ ਪਤਾ ਸੀ ਵੀ ਨਹੀਂ ਆਉਂਦੀ ਅੱਜ?
ਸਾਨੂੰ ਪਤਾ ਨਹੀਂ ਸੀ।
ਉਹ ਸਰਕਾਰ ਰੈਲੀ ਉੱਪਰ ਲੈ ਗਈ ਬੱਸਾਂ ਰੈਲੀ ਉੱਪਰ।
ਅੱਛਾ।
ਤੁਸੀਂ ਕਿੱਥੇ ਜਾਣਾ ਮਾਤਾ?
ਅਸੀਂ ਬੁਢਲਾਡੇ ਵਾਲੇ ਜਾਣਾ।
ਬੁਢਲਾਡੇ ਜਾਣਾ। ਸਰਕਾਰੀ ਬੱਸ ਤਾਂ ਨਹੀਂ ਆਉਣੀ ਅੱਜ?
ਕੋਈ ਨਹੀਂ, ਪ੍ਰਾਈਵੇਟ ਤੇ ਜਾਵਾਂਗੇ।
ਉਹ ਤਾਂ ਹੁਣ ਜਾਣਾ ਹੀ ਪੈਣਾ। ਪਰ ਤੁਹਾਨੂੰ ਪਤਾ ਸੀ ਵੀ ਸਰਕਾਰੀ ਨਹੀਂ ਆਉਂਦੀ ਅੱਜ? ਪਤਾ ਸੀ ਪਹਿਲਾਂ?
ਨਹੀਂ, ਸਾਨੂੰ ਨਹੀਂ ਪਤਾ।
ਨਹੀਂ ਆਉਣੀ।
ਸਰਕਾਰੀ ਨਹੀਂ ਆਉਂਦੀ ਮਾਤਾ ਅੱਜ।
ਮਲੋਟ ਜਾਣਾ ਮੈਂ ਤਾਂ।
ਸਰਕਾਰ ਰੈਲੀ ਉੱਪਰ ਲੈ ਗਈ ਬੱਸਾਂ।
ਸਰਕਾਰੀ ਬੱਸ ਨਹੀਂ ਜਾਣੀ ਗੰਗਾ ਨਗਰ?
ਸਰਕਾਰੀ ਬੱਸ ਮਾਤਾ ਆ ਵੀ ਸਕਦੀ ਹੈ, ਨਹੀਂ ਵੀ, ਕਿਉਂਕਿ ਸਰਕਾਰ ਰੈਲੀ ਉੱਪਰ ਲੈ ਗਈ ਬੱਸਾਂ।
ਅੱਛਾ।
ਉਹਨਾਂ ਨੂੰ ਪ੍ਰਾਈਵੇਟ ਮਿਲਦੀ ਹੈ ਤਾਂ ਚਲੇ ਜਾਓ, ਨਹੀਂ ਉਡੀਕਣਾ ਪਊਗਾ, ਹੋ ਸਕਦਾ ਸ਼ਾਮ ਤੱਕ ਆਵੇ।
ਇਹ ਤਾਂ ਕੰਮ ਜ਼ਰੂਰੀ ਕੰਮ ਹੈ ਸਾਨੂੰ, ਅਸੀਂ ਜਾਣਾ।
ਹਾਂ ਬਿਲਕੁਲ। ਤਾਂ ਪ੍ਰਾਈਵੇਟ ਬੱਸਾਂ ਤੁਹਾਨੂੰ ਨਜ਼ਰ ਆਉਣਗੀਆਂ, ਕਿਉਂਕਿ ਸਰਕਾਰੀ ਬੱਸ ਸਰਕਾਰ ਰੈਲੀ ਉੱਪਰ ਲੈ ਗਈ ਹੈ। ਆਸੇ-ਪਾਸੇ ਦਿਖਾ ਦਿੰਦੇ ਆ ਕਿ ਤੁਹਾਨੂੰ ਬਠਿੰਡਾ ਬੱਸ ਸਟੈਂਡ ਦੇ ਵਿੱਚ ਸਿਰਫ ਪ੍ਰਾਈਵੇਟ ਬੱਸਾਂ ਨਜ਼ਰ ਆਉਣਗੀਆਂ। ਲੋਕ ਆ ਜਿਹੜੇ ਉਹ ਤੰਗ ਪਰੇਸ਼ਾਨ ਹੋ ਰਹੇ ਆ। ਤਾਂ ਆਮ ਆਦਮੀ ਪਾਰਟੀ ਦੇ ਜਿਹੜੇ ਭਮੱਕੜ ਨੇ ਉਹਨਾਂ ਨੂੰ ਸਰਕਾਰ ਰੈਲੀ ਉੱਪਰ ਲੈ ਕੇ ਗਈ ਆ। ਬੱਸਾਂ ਵੀ ਦੱਸਦੀ ਹੈ ਕਿ ਅੱਜ ਅੱਧੀਆਂ ਵੀ ਨਹੀਂ ਭਰੀਆਂ ਉਹਨਾਂ ਦੇ ਕੋਲੋਂ, ਫਿਰ ਵੀ ਜਿਹੜੀਆਂ ਬੱਸਾਂ ਨੇ ਉਹ ਖਰਚਾ ਸਰਕਾਰ ਨੂੰ ਪੈ ਗਿਆ, ਖਰਚਾ ਆਮ ਲੋਕਾਂ ਦੇ ਉੱਪਰ ਪੈ ਗਿਆ ਤੇ ਲੋਕ ਆ ਜਿਹੜੇ ਉਹ ਤੰਗ ਹੋ ਰਹੇ ਨੇ। ਲਗਾਤਾਰ ਤੁਹਾਨੂੰ ਦਿਖਾ ਦਿੰਨੇ ਆ ਕਿ ਲੋਕ ਬੱਸ ਉਡੀਕ ਰਹੇ ਆ, ਪਰ ਬੱਸਾਂ ਅੱਜ ਬਹੁਤ ਘੱਟ ਆ ਰਹੀਆਂ ਨੇ। ਪ੍ਰਾਈਵੇਟ ਬੱਸਾਂ ਉੱਪਰ ਸਫ਼ਰ ਕਰਨਾ ਪੈ ਰਿਹਾ, ਫਾਇਦਾ ਜਿਹੜਾ ਪ੍ਰਾਈਵੇਟ ਬੱਸਾਂ ਲੈ ਰਹੀਆਂ ਨੇ।